ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਰਮਿੱਤੀ ਦੇ ਵਿੱਚ। ਕਰਮਿੱਤੀ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਤਲਵੰਡੀ ਭਾਈ ਸ਼ਹਿਰ ਦਾ ਗਵਾਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸ਼ੌਂਕ ਇਸ ਘਰ ਦੇ ਵਿੱਚ ਵੀ ਨੀਲੀ ਰਾਵੀ ਨਸਲ ਦਾ ਵਾ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ ਤੇ ਜਾਨਵਰ ਤੁਹਾਨੂੰ ਵਿਖਾਉਣਾ ਵਾ ਨੀਲੀ ਰਾਵੀ ਨਸਲ ਦੀ ਮੈਂਹ, ਤੇ ਮੈਂਹ ਵੀ ਤੁਹਾਨੂੰ ਪੂਰੀ ਚੰਗੀ ਵਿਖਾਉਣੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ। ਲੇਵੇ ਭਾਂਡੇ ਵਾਲੇ ਪੱਖ ਤੋਂ ਬਹੁਤ ਮਜ਼ਬੂਤ ਆ, ਕਿਉਂਕਿ ਆਪਾਂ ਖੁਰਲੀ ਤੋਂ ਇਧਰਲੇ ਪਾਸੇ ਲਿਆ ਕੇ ਬੰਨੀ ਆ ਤਾਂ ਥੋੜੀ ਜਿਹੀ ਮੈਂਹ ਕਾਹਲੀ ਪੈਂਦੀ ਪਈ ਆ, ਉਵੇਂ ਮੈਂਹ ਬਹੁਤ ਚੰਗੀ ਆ ਬਾਈ। ਕਰਦੇ ਆ ਗੱਲਬਾਤ ਆਪਾਂ, ਸਾਰੀ ਜਾਣਕਾਰੀ ਲੈ ਕੇ ਦਿੰਦੇ ਆ ਵੀਰ ਤੋਂ ਤੁਹਾਨੂੰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਜਗਮੇਲ ਸਿੰਘ। ਠੀਕ ਹੈ ਵੀਰੇ।
ਸਿਹਤਾਂ ਘਰ ਪਰਿਵਾਰ ਵੀਰੇ ਠੀਕ ਹੈ।
ਹਾਂ ਵਧੀਆ ਵੀਰੇ, ਵਧੀਆ।
ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ।
ਨਾਂ ਜਗਮੇਲ ਸਿੰਘ ਜੀ।
ਜਗਮੇਲ ਸਿੰਘ, ਸਨ ਆਫ ਵੀਰੇ ਦਰਸ਼ਨ ਸਿੰਘ।
ਦਰਸ਼ਨ ਸਿੰਘ।
ਅੱਛਾ ਜਗਮੇਲ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ ਬਾਈ, ਇਹ ਕਿੰਨਵਾਂ ਸੂਆ ਵੀਰੇ?
ਇਹ ਵੀਰੇ ਚੌਥੇ ਸੂਏ ਸੂਗੀ ਹੁਣ।
ਚੌਥੇ ਸੂਏ ਨੇ ਐਤਕੀ ਸੂਣਾ।
ਹਾਂਜੀ, ਸੂਣਾ।
ਠੀਕ ਹੈ ਜਗਮੇਲ ਬਾਈ, ਕਿੰਨਾ ਦੁੱਧ ਚੋਂਦਾ ਰਿਹਾ ਪਹਿਲਾਂ ਵੀਰੇ?
ਇਹਨੇ ਵੀਰੇ 14 ਲੀਟਰ ਦੇ ਨੇੜੇ ਤੇੜੇ ਦਿੱਤਾ ਗਿਆ ਪਿਛਲੇ ਸੂਏ ਜੀ।
14 ਲੀਟਰ ਦੇ ਨੇੜੇ ਤੇੜੇ ਦਿੱਤਾ ਹੋਇਆ ਹੈ।
ਹਾਂ
ਚਵਾਈ ਚਵਈ ਨੂੰ ਠੰਡੀ ਸੀਲ ਵਧੀਆ ਪੂਰੀ।
ਬਿਲਕੁਲ ਵੀਰੇ, ਇੱਕ ਨੰਬਰ ਧਾਰ ਆ ਪੋਲੀ ਠੰਡੇ।
ਠੀਕ ਹੈ। ਅੱਛਾ ਐਤਕੀ ਟੀਕਾ ਕਿਹੜਾ ਲਵਾਤਾ ਫਿਰ ਬਾਈ?
ਇਹ ਗੜਵਾਸੋ ਯੂਨੀਅਨ ਦਾ ਲਵਾਇਆ 3002।
ਠੀਕ ਹੈ, 3002 ਗੜਵਾਸੂ ਯੂਨੀਵਰਸਿਟੀ ਵਾਲੇ।
ਹਾਂ, ਚੰਗਾ ਸੀਮਨ ਉਹ ਵੀ।
ਹਾਂ ਚੰਗਾ ਵਾ ਰਿਜ਼ਲਟ ਹੁੰਦਾ ਵੀ।
ਹਾਂ,
ਅੱਛਾ ਵੀਰੇ, ਹੁਣ ਇਹਦੇ ਦਿਨ ਕਿੰਨੇ ਪਏ ਆ ਹਜੇ?
ਇਹਦੇ ਵੀਰੇ 30 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
30 ਤਰੀਕ ਨੂੰ ਹੈ।
ਹਾਂ, ਇੱਕ ਦੋ ਦਿਨ ਉੱਤੇ ਲੈ ਜੂਗੀ, ਲੈਂਦੀ ਇਹ।
ਠੀਕ ਆ ਵੀਰੇ, ਠੀਕ ਆ। ਲੇਵੇ ਭਾਂਡੇ ਵਾਲੀ ਆ ਮੈਂਹ ਵੈਸੇ ਹਨਾ।
ਨਹੀਂ, ਹਾਂ ਚੰਗੀ ਮਾਈ ਤਾਂ।
ਹੂੰ। ਅੱਛਾ ਵੀਰੇ, ਕੀ ਰੇਟ ਤੈਅ ਕੀਤਾ ਬਾਈ ਇਹਦਾ?
ਰੇਟ ਵੀਰੇ ਇਹਦਾ 1.10 ਮੰਨਦੇ ਆਪਾਂ ਮੁੱਲ, ਵਿੱਚੋਂ ਕਰ ਦਿਆਂਗੇ ਜੀ।
ਠੀਕ ਹੈ, ਮਾਣ ਤਾਣ ਇਹਦੇ ਵਿੱਚੋਂ ਬਾਈ। ਠੀਕ ਹੈ ਵੀਰੇ, ਕੱਢੀ ਭਰਾ ਤੋਰੀਂ ਮਾੜਾ ਜਿਹਾ ਵੀਰੇ ਇਹਨੂੰ ਖੋਲੀ। ਲੈ ਵੀ ਮਿੱਤਰੋ, ਚੌਥਾ ਸੂਆ ਪ੍ਰੋਪਰ ਸੂੰਦੀ ਆ, ਗੜਵਾਸੂ ਦੇ ਯੂਨੀਵਰਸਿਟੀ ਦੇ ਸੀਮਨ ਤੋਂ ਇਹ ਗੱਬਣ ਆ ਕਰਮ ਵਾਲੀ। 3002 ਵੀਰੇ, 3002 ਜਿਹੜਾ ਸੀਮਨ ਲਵਾਇਆ ਹੋਇਆ ਇਹਨੂੰ ਕਰਮ ਵਾਲੀ ਨੂੰ ਮਿੱਤਰੋ ਦੇਖ ਸਕਦੇ ਆ।
ਹਾਂਜੀ।
ਅੰਗਾਰਾਂ ਦੀ ਮੈਂਹ ਬਹੁਤ ਚੰਗੀ ਆ, ਪੂਰਾ ਟਿਕਾਣੇ ਦਾ ਸੀਮਨ ਲੱਗਿਆ ਹੋਇਆ। ਦੁੱਧ ਵੀ 14 ਕਿਲੋ ਖੁੱਲਾ ਡੁੱਲਾ ਦੇ ਦਿੰਦੀ ਹੈ ਮਾਲਕਾਂ ਦੇ ਬਾਈ। ਬਰੀਕੀ ਬਹੁਤ ਚੰਗੀ, ਅਡਰ ਦੀ ਕੁਆਲਿਟੀ ਮੈਂਹ ਦੀ ਬਹੁਤ ਚੰਗੀ। 1,10,000 ਰੁਪਈਆ ਦੀ ਕੀਮਤ ਆ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਗੱਲਬਾਤ ਲਈ ਆਪਾਂ ਨੰਬਰ ਲੈ ਲੈਂਦੇ। ਵੀਰੇ ਨੰਬਰ ਦੱਸਿਓ ਬਾਈ,
ਨੰਬਰ ਵੀਰੇ 79862 862
ਵੜਦੇ ਇੱਥੇ 79। ਹਾਂਜੀ ਨੰਬਰ ਦੱਸਿਓ ਵੀਰੇ
79862 05599।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
79862 05599।
79862 05599।
ਹਾਂਜੀ।
ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਕਰਮਿੱਤੀ ਆ, ਜ਼ਿਲ੍ਹਾ ਫਿਰੋਜ਼ਪੁਰ।